ਜਨਵਰੀ ਨੂੰ ਇਹ ਕਾਰਵਾਈ ਹੋਵੇਗੀ। ਸੋ ਹੁਣ ਪਰੇਡ ਕਮਾਂਡਰ ਸਾਹਿਬ ਨੂੰ ਅਗਲੀ ਕਾਰਵਾਈ ਲਈ ਬੇਨਤੀ। ਸਿੰਘ ਸਲਾਮੀ ਮੰਚ ਵੱਲ ਵਧਦੇ ਹੋਏ। A S I Kulwinder Singh, commander platoon number ਇੱਕ, ਪੰਜਾਬ ਪੁਲਿਸ, ਸਲਾਮੀ ਮੰਚ ਵੱਲ ਵਧਦੇ ਹੋਏ। A S I Ranjit Singh, commander platoon number ਦੋ, ਪੰਜਾਬ ਪੁਲਿਸ।
ਝਾਕੀਆਂ ਆ ਗਈਆਂ ਆਪਣੀ।
Thank you sir.
ਗੱਲ ਕਰ ਲਓ ਕਿ ਝਾਕੀਆਂ ਖੜੀਆਂ ਲਾਈਨ ਤੇ।
ਇਹ ਨਹੀਂ ਹੈਗਾ ਹਰ ਚੀਜ਼ ਜਿਹੜਾ ਸਾਡਾ ਮੇਨ ਕੰਮ ਹੈ, ਫਾਈਨਲ, ਉਹਨਾਂ ਨੂੰ ਮੇਰਾ ਨਾਮ ਲੈ ਕੇ ਕਹਿੰਦੇ ਵੀ ਉਹ ਨਹੀਂ ਛੱਡ ਰਹੇ।
ਝਾਕੀਆਂ ਆ ਗਈਆਂ ਆਪਣੀ।
Thank you sir.
ਗੱਲ ਕਰ ਲਓ ਕਿ ਝਾਕੀਆਂ ਖੜੀਆਂ ਲਾਈਨ ਤੇ।
ਇਹ ਨਹੀਂ ਹੈਗਾ ਹਰ ਚੀਜ਼ ਜਿਹੜਾ ਸਾਡਾ ਮੇਨ ਕੰਮ ਹੈ, ਫਾਈਨਲ, ਉਹਨਾਂ ਨੂੰ ਮੇਰਾ ਨਾਮ ਲੈ ਕੇ ਕਹਿੰਦੇ ਵੀ ਉਹ ਨਹੀਂ ਛੱਡ ਰਹੇ।
ਲੈ ਯਾਰ, ਇਹ ਇਕੱਠੀ ਕਰ ਲਿਆ ਕਰੋ।
ਦੱਸ ਦਿਓ ਇਸ ਦੇ ਬਾਰੇ ਜੀ ਜਿਹੜਾ।
ਅੱਜ ਐਜ਼ ਪਰ ਜਿਵੇਂ ਪ੍ਰੋਟੋਕੋਲ ਹੁੰਦਾ ਹੈਗਾ ਛੱਬੀ ਜਨਵਰੀ ਦਾ, ਅਸੀਂ ਦੋ ਦਿਨ ਪਹਿਲਾਂ ਫੁੱਲ ਡਰੈਸ ਰਿਹਸਲ ਕੀਤੀ ਜਾਂਦੀ ਹੈ ਮੇਰੇ ਤੇ ਐਸਐਸਪੀ ਸਾਹਿਬ ਵੱਲੋਂ, ਪੂਰੀ ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਕਿ ਇਹ ਦੇਖੇ ਜਾਂਦੇ ਆ ਵੀ ਜਿਹੜੇ ਪ੍ਰਬੰਧ ਨੇ ਪੁਖਤਾ ਹੈਗੇ, ਕੀ ਸਾਰਾ ਪ੍ਰੋਟੋਕੋਲ ਹੁੰਦਾ ਹੈ ਸਾਰਾ, ਕਿਉਂਕਿ ਕਿਸ ਤਰ੍ਹਾਂ ਵੀਆਈਪੀ ਨੇ ਆਉਣਾ ਹੈ ਤੇ ਕੀ ਕੀ ਐਕਟੀਵਿਟੀਜ਼ ਹੋਣੀਆਂ ਨੇ, ਤੇ ਅਪਾਰਟ ਫਰੋਮ that ਜਿਹੜੇ ਅਰੇਂਜਮੈਂਟਸ ਨੇ ਉਹਦਾ ਵੀ ਜਾਇਜ਼ਾ ਲਿਆ ਜਾਂਦਾ। ਤੇ ਉਸੇ ਸਿਲਸਿਲੇ 'ਚ ਅੱਜ ਅਸੀਂ ਇੱਥੇ ਆਏ, ਮੈਂ ਤੇ ਐਸਐਸਪੀ ਸਾਹਿਬ, ਸਾਡੇ ਪੂਰੇ ਏਡੀਸੀ ਸਾਹਿਬ, ਜੀਏ ਸਾਹਿਬ, ਹੋਰ ਸਾਰੀ ਪੁਲਿਸ ਫੋਰਸ, ਐਸਪੀ ਸਾਹਿਬ ਇੱਥੇ, ਬਾਕੀ ਆਫੀਸਰਸ ਵੀ ਇੱਥੇ ਹਾਜ਼ਰ ਆਏ ਤੇ ਅਸੀਂ ਸਾਰਾ ਫੁੱਲ ਡਰੈਸ ਰਿਹਸਲ ਕੀਤੀ ਤੇ ਸ- ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ ਅ, ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੁਆਇੰਟਲੀ, ਤੇ ਸੁਰੱਖਿਆ ਦੇ ਵੀ ਬੜੇ ਅੱਛੇ ਪ੍ਰਬੰਧ ਕੀਤੇ ਗਏ ਨੇ। ਤੇ ਸਾਨੂੰ ਕੁਛ ਕੁਛ ਜੋ ਮੈਨੂੰ ਤੇ ਐਸਐਸਪੀ ਸਾਹਿਬ ਨੂੰ ਕੁਛ ਲੱਗਿਆ ਵੀ ਸ਼ੋਰਟ ਕਮਿੰਗਸ ਨੇ, ਉਹ ਅਸੀਂ ਆਪਣੇ ਆਫੀਸਰਸ ਨੂੰ ਦੱਸ ਦਿੱਤੀਆਂ ਗਈਆਂ ਨੇ ਤਾਂ ਕਿ ਉਹ ਉਸ ਦਿਨ ਹੋਰ ਬੈਟਰ ਵੇ ਨਾਲ ਅਸੀਂ ਕਰ ਸਕੀਏ। ਤੇ ਇਸ ਤੋਂ ਬਿਨਾਂ ਬਾਕੀ ਪੁਲਿਸ ਡਿਪਾਰਟਮੈਂਟ ਪੂਰਾ ਅਲਰਟ ਹੈ ਪੂਰੇ ਸ਼ਹਿਰ ਦੇ ਵਿੱਚ ਵੀ ਤੇ ਪੂਰੇ ਬਾਕੀ ਬਾਰਡਰ ਏਰੀਆ ਦੇ ਵਿੱਚ ਵੀ। ਇਹਨਾਂ ਵੱਲੋਂ ਆਪਣੀ, ਸਾਰੇ ਆਫੀਸਰਸ ਵੱਲੋਂ ਆਪਣੀ ਡਿਊਟੀਆਂ ਬੜੇ ਤਨਦੇਹੀ ਨਾਲ ਨਿਭਾਈ ਜਾ ਰਹੀਆਂ ਨੇ। ਚੈਕਿੰਗ ਹੋ ਰਹੀ ਹੈ, ਫਲੈਗ ਮਾਰਚਿੰਗ ਹੋ ਰਹੀ ਹੈ, ਨਾਕੇ ਲੱਗ ਰਹੇ ਨੇ, ਸਰਚਿੰਗ ਹੋ ਰਹੀ ਹੈ, ਤੇ ਜਿੱਥੇ ਵੀ ਇਹਨਾਂ ਨੂੰ ਕੋਈ ਇਨਪੁਟਸ ਮਿਲਦੀ ਹੈ, ਉਹ ਪੁਲਿਸ ਡਿਪਾਰਟਮੈਂਟ ਵੱਲੋਂ ਉਹ 'ਤੇ ਐਕਸ਼ਨ ਲਿਆ ਜਾ ਰਿਹਾ।
ਹਾਂਜੀ ਸਰ, ਦੱਸ ਦਿਓ ਜੀ
ਹਾਂਜੀ, ਅੱਜ
ਸੁਰੱਖਿਆ ਦੇ ਇੰਤਜ਼ਾਮ ਬਾਰੇ ਦੱਸ ਦਿਓ ਜੀ।
ਅ, ਸੁਰੱਖਿਆ ਦੇ ਇੰਤਜ਼ਾਮ ਅਸੀਂ ਰੈਗੂਲਰ ਮੋਨੀਟਰ ਕਰ ਰਹੇ ਹਾਂ। ਅੱਜ ਪੂਰਾ ਦਿਨ ਜਿਹੜਾ ਅਸੀਂ ਇਸ ਫੀਲਡ ਦੇ ਵਿੱਚ ਹੀ ਰਹਿਣਾ ਹੈ ਤੇ ਸਾਡੇ ਜਿਹੜੇ ਆਫੀਸਰਸ ਹੈ, ਉਹਨਾਂ ਨੂੰ ਵੀ ਹਦਾਇਤ ਹੋਈ ਹੈ, ਉਹ ਚੌਵੀ ਘੰਟੇ ਜਿਹੜਾ ਹੈ ਆਪਣੇ ਏਰੀਆ ਦੇ ਵਿੱਚ ਰਹਿਣਗੇ। ਅ, ਸੁਰੱਖਿਆ ਦੇ ਇੰਤਜ਼ਾਮ ਜੋ ਅਸੀਂ ਪਾਰਟਿਕੂਲਰਲੀ ਨਾਕੇ ਚੈਕਿੰਗ ਕਰਵਾ ਰਹੇ ਹਾਂ, ਜਿਹੜੇ ਸਸਪੈਕਟਡ ਵਹੀਕਲ ਹੈ, ਸਸਪੈਕਟਡ ਪੀਪਲ ਹੈ, ਉਹਨਾਂ ਦੀ ਚੈਕਿੰਗ ਕਰਾ ਰਹੇ ਹਨ। ਸਟ੍ਰੇਂਜਰ ਕੋਈ ਬਾਹਰ ਤੋਂ ਆ ਕੇ ਰਹੇ ਹੈ, ਅ, ਪਿਛਲੇ ਇੱਕ ਹਫ਼ਤੇ ਤੋਂ ਇੱਥੇ ਰਹਿ ਰਹੇ ਹਨ, ਉਹਨਾਂ ਦੀ ਸਾਰਿਆਂ ਦੀ ਚੈਕਿੰਗ ਹੋ ਰਹੀ ਹੈ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਕਿਰਾਏ ਦਾ ਜਾਂ ਕੋਈ ਹੋਰ ਮਜ਼ਦੂਰ ਜਾਂ ਕੋਈ ਵੀ ਅ, ਬਾਹਰ ਤੋਂ ਉਹਨਾਂ ਨੇ ਬੁਲਾਇਆ ਹੈ, ਤਾਂ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਏ। ਜਿਹੜਾ ਕੋਈ ਕੰਮ ਦੇ ਲਈ ਆਇਆ ਸਪੈਸੀਫਿਕਲੀ, ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਏ, ਕਿਉਂਕਿ ਕਈ ਵਾਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਦਾ ਬੈਕਗਰਾਉਂਡ ਬਾਰੇ। ਐਂਡ ਰਿਗਾਰਡਿੰਗ ਛੱਬੀ ਜਨਵਰੀ, ਅਸੀਂ ਬਾਰਡਰ ਤੇ ਵੀ ਪੈਟਰੋਲਿੰਗ ਆਪਣੀ ਵਧਾਤੀ ਹੈ। ਬਾਰਡਰ ਦੇ ਏਰੀਆ ਦੇ ਵਿੱਚ ਲਗਾਤਾਰ ਸਰਚ ਆਪਰੇਸ਼ਨ ਜਿਹੜੇ ਆ, ਉਹ ਵੀ ਕਰਾਏ ਜਾ ਰਹੇ ਹਨ। ਜੋ ਡਾਊਟਫੁਲ ਕੈਰੈਕਟਰ ਹੈ, ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ। ਜਿਹੜੇ ਬੇਲ ਆਊਟਸ ਹੈ, ਉਹਨਾਂ ਦੀ ਵੀ ਚੈਕਿੰਗ ਕਰਾ ਰਹੇ ਹਾਂ ਅਸੀਂ ਰੈਗੂਲਰਲੀ। ਸੋ ਹਰ ਪੱਖੋਂ ਅਸੀਂ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ। ਅੱਜ ਵੀ ਰਿਹਰਸਲ ਦੇ ਵਿੱਚ ਜਿਹੜੀ ਕੋਈ ਕਮੀ ਪੇਸ਼ੀ ਸੀਗੀ, ਉਹ ਕੰਸਰਨਡ ਆਫੀਸਰਸ ਨੂੰ ਦੱਸਤੀ ਗਈ ਹੈ ਔਰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਜਿਹੜੇ ਨਿਯਮ ਕਾਨੂੰਨ ਕਾਇਦੇ ਆ, ਉਹਨਾਂ ਦਾ ਪਾਲਣ ਕਰਨ ਤੇ ਜਿੱਥੇ ਵੀ ਪਾਰਕਿੰਗ ਦੀ ਵਿਵਸਥਾ ਹੈ, ਉੱਥੇ ਆਪਣੀ ਗਾੜੀ ਪਾਰਕ ਕਰਨ, ਤਾਂ ਕਿ ਉਹਨਾਂ ਨੂੰ ਵੀ ਇਨਕਨਵੀਨੀਅੰਸ ਨਾ ਹੋਵੇ। Thank you.